ਕਾਮਯਾਬ ਰਹੀ ਆ। ਤੇ ਇਹ ਸਾਰਾ ਕੁੱਲ ਮਿਲਾ ਕੇ ਜਿਹੜਾ ਹੈਗਾ ਵੀ ਜਿਹੜੇ ਨਸ਼ਾ ਅ, ਕਰਨ ਵਾਲੇ ਆ, ਉਹਨਾਂ ਨੂੰ ਨਸ਼ਾ ਛੁਡਾ ਕੇ ਕੰਮ ਲਗਾਉਣਾ, ਔਰ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ 'ਤੇ ਸਖਤੀ ਕਰਕੇ ਉਹਨਾਂ ਨੂੰ, ਦੇਖੋ, ਜਾਂ ਤਾਂ ਉਹ ਨਸ਼ਾ ਛੱਡਣਗੇ ਜਾਂ ਪੰਜਾਬ ਛੱਡਣਗੇ। ਉਹਨਾਂ 'ਤੇ ਪੂਰੀ ਸਖਤੀ ਹੋ ਰਹੀ ਹੈ ਔਰ ਜਿਹੜੇ ਬੰਦੇ ਲਾਅ ਅਬਾਈਡਿੰਗ ਸਿਟੀਜ਼ਨ ਬਣ ਜਾਣਗੇ, ਉਹ ਫਾਇਦੇ 'ਚ ਰਹਿਣਗੇ। ਜਿਹੜੇ ਨਹੀਂ ਹੋਣਗੇ, ਉਹਨਾਂ 'ਤੇ ਪੂਰੀ ਸਖਤੀ ਕਰੇਗੀ। ਜਾਂ ਤਾਂ ਕਿਤੇ ਥਾਣੇ 'ਚ ਕੁੱਟ ਖਾ ਰਹੇ ਹੋਣਗੇ, ਕਿਤੇ ਜੇਲ੍ਹ 'ਚ ਹੋਣਗੇ ਤੇ ਜਾਂ ਪੰਜਾਬ ਛੱਡ ਕੇ ਜਾਣਗੇ। ਇਹਦੇ ਨਾਲ ਨਾਲ ਜਿਹੜਾ ਹੈਗਾ ਇੱਕ ਸਪੋਰਟ ਗਰੁੱਪ ਆ ਜਿਹੜਾ ਜਿਹਨੂੰ ਅਸੀਂ ਨਾਰਕੋਟਿਕ ਅਨੋਨਿਮਸ ਤੇ ਅਲਕੋਹਲਿਕ ਅਨੋਨਿਮਸ, ਉਹ ਅ, ਹਰ ਪਿੰਡ ਦੇ ਵਿੱਚ, ਹਰ ਮਹੱਲੇ ਦੇ ਵਿੱਚ ਅਸੀਂ ਕ੍ਰੀਏਟ ਕਰ ਰਹੇ ਹਾਂ, ਜਿੱਥੇ ਵੀ ਸਾਡਾ ਕੋਈ ਡੀ ਐਡਿਕਸ਼ਨ ਦਾ ਓਟ ਸੈਂਟਰ ਹੈ, ਤਾਂ ਕਿ ਜਿਹੜੇ ਅ, ਇੱਕ ਸਪੋਰਟ ਗਰੁੱਪ ਹੋਵੇ, ਜਿਹੜੇ ਬੰਦੇ ਪਹਿਲਾਂ ਨਸ਼ਾ ਕਰਦੇ ਸੀ ਜਾਂ ਕੋਈ ਰਿਟਾਇਰਡ ਐਕਸ ਸਰਵਿਸਮੈਨ ਹੈ ਜਾਂ ਕੋਈ ਹੈਲਦੀ ਬੰਦਾ ਹੈ, ਕੋਈ ਸਪੋਰਟਸ ਪਰਸਨ ਹੈ, ਜਿਹੜੇ ਕਿ ਉਸ ਗਰੁੱਪ ਦੇ ਵਿੱਚ ਉਹਨਾਂ ਨੂੰ ਸਮਝਾਉਂਦੇ ਆ ਵੀ ਤੁਸੀਂ ਭਾਈ ਇਹਦਾ ਕੋਈ ਫਾਇਦਾ ਨਹੀਂ ਹੈ। ਤੇ ਬਹੁਤ ਸਾਰੇ ਪਿੰਡ ਜਿਹੜੇ ਹੈਗੇ ਆ, ਉਹ ਅ, ਪਿੰਡਾਂ ਦੇ ਲੋਕ ਖਾਸ ਕਰਕੇ, ਵੈਸੇ ਸਾਰੇ ਲੋਕ ਜਿਹੜੇ ਹੈਗੇ ਆ, ਬੜਾ ਓਵਰਵੈਲਮਿੰਗ ਰਿਸਪੌਂਸ ਹੈ ਕਿ ਜਿਹੜਾ ਨਸ਼ਾ ਛੁਡਾਉਣ ਵਾਸਤੇ ਸਮਾਜ ਦੀ ਸਾਨੂੰ ਪੂਰੀ ਪੂਰਾ ਸਹਿਯੋਗ ਮਿਲ ਰਿਹਾ, ਸਾਨੂੰ ਵੀ, ਪੁਲਿਸ ਨੂੰ ਵੀ, ਅ, ਮਤਲਬ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਸਾਰਿਆਂ ਨੂੰ। ਤੇ ਇਹ ਓਵਰਆਲ ਬਹੁਤ ਅੱਛੀ ਕੰਪੇਨ ਚੱਲ ਰਹੀ ਆ। ਇਹਨੂੰ ਲੈ ਕੇ ਇਹਦੇ ਵਾਸਤੇ ਕੋਈ ਲੋਕਲ ਇਹਨਾਂ ਨੂੰ ਮੁਸ਼ਕਲਾਂ ਹੈਗੀਆਂ, ਕੋਈ ਇਹਨਾਂ ਨੂੰ ਹੋਰ, ਜਿਵੇਂ ਇਹਨਾਂ ਨੂੰ ਸਪੋਜ਼ ਤੁਹਾਡੇ ਇੱਥੇ ਲੋਕਲ ਰਿਕੁਆਇਰਮੈਂਟ ਸੀ ਕਿ ਤਿੰਨ ਹੋਰ ਸਾਨੂੰ ਸੈਂਟਰ ਚਾਹੀਦੇ ਜਿੱਥੇ ਲੋਕਾਂ ਨੂੰ ਦਵਾਈ ਮਿਲਣੀ ਚਾਹੀਦੀ ਆ, ਉਹ ਸ਼ੁਰੂ ਕਰਾਉਣਾ ਹੈ ਜੀ, ਉਹ ਸ਼ੁਰੂ ਕਰਾਤੇ ਆ, ਦਵਾਈ ਮਿਲਣ ਲੱਗ ਜਾਏਗੀ ਉੱਥੇ ਇੱਕ ਅੱਧੇ ਦਿਨ 'ਚ। ਤੇ ਇਸ ਤਰ੍ਹਾਂ ਲੈ ਕੇ ਜਿਹੜਾ ਹੈਗਾ ਉਹਦੀ ਅੱਗੇ ਤੋਂ ਅੱਗੇ ਹੋਰ ਕਪੈਸਿਟੀ ਕਿੱਦਾਂ ਵਧਾਉਣੀ ਆ, ਕੀ ਆਪਣੀ ਰਿਕੁਆਇਰਮੈਂਟ ਹੋਏਗੀ ਫਿਊਚਰ 'ਤੇ, ਜ਼ਿਆਦਾ ਬੱਚੇ ਆਉਂਦੇ ਆ। ਪਹਿਲਾਂ ਲੋਕ ਜੇਲ੍ਹਾਂ 'ਚ ਜਾ ਰਹੇ ਸੀ, ਜੇਲ੍ਹਾਂ ਓਵਰ ਕਰਾਊਡਡ ਸੀਗੀਆਂ। ਹੁਣ ਸਾਡੇ ਜਿਹੜੇ ਅ, ਨਸ਼ਾ ਛੁਡਾਊ ਕੇਂਦਰ ਆ ਜਾਂ ਡੀ ਐਡਿਕਸ਼ਨ ਸੈਂਟਰ ਆ, ਮੈਂ ਉਹਨੂੰ ਨਵੀਂ ਸਵੇਰ ਕਹਿੰਦਾ, ਜਾਂ ਚੜ੍ਹਦੀ ਕਲਾ ਸੈਂਟਰ ਆ, ਉਹਦੇ ਵਿੱਚ ਹੁਣ ਲੋਕਾਂ ਦੀ ਜਿਹੜੀ ਆਮਦ ਵੱਧ ਰਹੀ ਆ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਜੇਲ੍ਹਾਂ ਦੇ ਵਿੱਚ ਜਿਹੜਾ ਪੁਲਿਸ ਦਾ ਕੰਮ ਘਟੇਗਾ, ਜੁਡੀਸ਼ਰੀ ਦਾ ਕੰਮ ਘਟੇਗਾ ਔਰ ਉਹਦੇ ਚੋਂ ਨਿਕਲਣਾ ਕੁਛ ਨਹੀਂ ਹੈ, ਇੱਧਰ ਪ੍ਰੋਡਕਟਿਵ ਕੰਮ ਹੋਏਗਾ ਜਦੋਂ ਬੱਚੇ ਕੰਮ ਸਿੱਖ ਕੇ ਕੰਮ ਲੱਗਣਗੇ। ਤੋ ਇਹ ਨਸ਼ਾ ਛੁ- ਜਿਹੜਾ ਹੈਗਾ ਤੁਹਾਡਾ ਯੁੱਧ ਨਸ਼ਾ ਵਿਰੁੱਧ ਹੈਗਾ ਜੀ। ਦੂਜਾ ਮੇਰਾ ਮੰਤਵ ਹੈਗਾ ਕਿ ਜਿਹੜੀਆਂ ਵੈਕਟਰ ਬੋਰਨ, ਜਿਹੜੀਆਂ ਕਿ ਆਪਣੇ ਮੱਖੀਆਂ ਮੱਛਰਾਂ ਨਾਲ ਪੈਦਾ ਹੋਣ ਵਾਲੀਆਂ ਜਾਂ ਵਾਟਰ ਬੋਰਨ, ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਹੈਗੀਆਂ, ਉਹਦਾ ਰਿਵਿਊ ਆ ਜੀ ਤੁਹਾਡੇ ਤਰਨ ਤਾਰਨ 'ਚ ਇੱਕ ਜਿਹੜਾ ਮੇਰੇ ਵਾਸਤੇ ਇੱਕ ਉਚੇਚੇ ਤੌਰ 'ਤੇ ਮੇਰੇ ਆਉਣ ਦਾ ਕਾਰਨ ਸੀਗਾ ਕਿ ਜਿਹੜਾ ਡੈਂਗੀ ਸੀ ਉਹ ਪਹਿਲਾਂ ਬਰਸਾਤ 'ਚ ਆਉਂਦਾ ਸੀ। ਆਲਰੇਡੀ ਤੁਹਾਡੇ ਪੰਦਰਾਂ ਸੋਲਾਂ ਕੇਸ ਆ ਚੁੱਕੇ ਆ, ਉਹਦਾ ਸਾਰਾ ਰਿਵਿਊ ਕੀਤਾ ਜੀ। ਉੱਥੇ ਇਕੱਲੇ ਇਕੱਲੇ ਘਰ ਜਾ ਕੇ ਆਪੇ ਅਸੀਂ ਜਾ ਕੇ ਚੈੱਕ ਕਰਾਂਗੇ। ਉਹਦੇ ਵਾਸਤੇ ਅਸੀਂ ਇਹ ਕੀਤਾ ਕਿ ਪਹਿਲਾਂ ਅਸੀਂ ਤੀਹ, ਪੈਂਤੀ, ਚਾਲੀ ਜਿਹੜੇ ਹੈਗੇ ਨਾ ਜੀ, ਉਹ ਬਰੀਡਿੰਗ ਚੈੱਕਰ ਕਹਿੰਦੇ ਉਹਨੂੰ, ਉਹ ਜਾ ਕੇ ਲੋਕਾਂ ਦੇ ਫਰਿੱਜ ਪਾਣੀ ਖੜ੍ਹਾ ਹੋਇਆ, ਕੋਈ ਉਹਨਾਂ ਦਾ ਬ- ਜਿਹੜਾ ਡੈਜ਼ਰਟ ਕੂਲਰ ਹੈ ਜਾਂ ਹੋਰ ਕੋਈ ਜਿਹੜਾ ਪਾਣੀ ਸਟੋਰ ਕਰਦੇ ਆ ਲੋਕ, ਉਹਨੂੰ ਚੈੱਕ ਕਰਦੇ ਸੀ। ਹੁਣ ਅਸੀਂ ਇਹਦੇ 'ਚ ਤੁਹਾਡੇ ਕੋਲੇ ਦੋ ਹਜ਼ਾਰ ਤੋਂ ਵੱਧ ਤੁਹਾਡੇ ਕੋਲ ਨਰਸਿੰਗ ਸਟੂਡੈਂਟ ਹੈ, ਮੈਡੀਕਲ ਪ੍ਰੋਫੈਸ਼ਨਲ ਆ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਦੇ ਦਿੱਤੀ। ਇੱਕ ਗਿਆਰਾਂ ਕੁ ਸੌ ਦੀ ਹੋ ਚੁੱਕੀ ਆ, ਬਾਕੀ ਅਸੀਂ ਅਗਲੇ ਹਫ਼ਤੇ 'ਚ ਕਰ ਲਾਂਗੇ ਪੂਰੀ। ਮਈ ਦੇ ਵਿੱਚ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਜਿਹੜਾ ਲਾਂਚ ਕਰਾਂਗੇ। ਇਸ ਤੋਂ ਸਿਵਾਏ ਅਸੀਂ ਡਿਊ ਮਈ ਦੇ ਵਿੱਚ ਜਿਹੜਾ ਹੈਗਾ ਸਾਰਾ ਅਸੀਂ ਜਿੰਨੇ ਵੀ ਤੁਹਾਡੇ ਜਿਹੜੇ ਬੱਚੇ ਹੈਗੇ ਆ ਨਾ ਜੀ, ਆਪਣੇ ਪਹਿਲਾਂ ਟੀਚਰਸ ਨੂੰ, ਜਿੰਨੇ ਵੀ ਸਕੂਲ ਟੀਚਰ ਆ, ਕਾਲਜ ਟੀਚਰਸ ਆ, ਉਹਨਾਂ ਨੂੰ, ਉਸ ਤੋਂ ਬਾਅਦ ਬੱਚਿਆਂ ਨੂੰ ਟ੍ਰੇਨਿੰਗ ਦੇਵਾਂਗੇ ਵੀ ਆਪਣਾ ਆਪਣਾ ਘਰ ਚੈੱਕ ਕਰਨਾ। ਬੱਚੇ ਆਪਣਾ ਘਰ ਚੈੱਕ ਕਰਨਗੇ, ਟੀਚਰ ਉਹਨਾਂ ਨੂੰ ਸਿਖਾਉਣਗੇ। ਟੀਚਰਸ will make sure ਕਿ ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਕਿਤੇ ਵੀ ਡੈਂਗੂ ਦਾ ਲਾਰਵਾ ਨਾ ਹੋਵੇ। ਸੋ ਇਹ ਵਾਲੇ ਜਿਹੜੇ ਦੋ ਕੰਪੇਨ ਹੈਗੀਆਂ ਜੀ ਜਿਹੜੀਆਂ ਸਾਡੀਆਂ, ਇੱਕ ਯੁੱਧ ਨਸ਼ੇ ਵਿਰੁੱਧ ਔਰ ਦੂਜਾ ਵੈਕਟਰ ਤੇ ਵਾਟਰ ਬੋਰਨ ਡਿਜ਼ੀਜ਼।
ਸਰ, ਤਰਨਤਾਰਨ ਸ਼ਹਿਰ ਦੇ ਵਿੱਚ ਸਿਵਲ ਹਸਪਤਾਲ ਦੇ ਲਾਗੇ ਹੈ ਪਾਣੀ ਭਾਰੀ ਤਿਲਕਦਾ, ਉਸ ਪਾਣੀ ਵਿੱਚ ਦੂਸ਼ਿਤ ਆ ਰਿਹਾ, ਸੀਵਰੇਜ ਦਾ ਪਾਣੀ ਮਿਕਸ ਹੋਇਆ, ਬਿਮਾਰੀਆਂ ਖਤਰਨਾਕ ਉੱਤੇ ਪੈਦਾ ਹੋ ਰਹੀਆਂ, ਉਹਦੇ ਬਾਰੇ ਕੀ?
ਇਹ ਤਰਨ ਤਾਰਨ ਚ ਕਹਿ ਰਹੇ ਹੋ ਤੁਸੀਂ?
ਤਰਨਤਾਰਨ ਸ਼ਹਿਰ ਦੀ ਗੱਲ।
ਹਾਂ, ਇਹ ਆਪਣੇ ਡਾਕਟਰ ਸਾਹਿਬ, ਹਾਂਜੀ, ਇਹ ਪਾਣੀ ਦੇ ਸਾਰੇ ਸੈਂਪਲ ਟੈਸਟ ਕਰਾਓ ਜੀ, ਬੈਕਟੀਰੀਓਲੋਜੀਕਲ ਵੀ ਕਰਾਓ। ਤੇ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਮੈਂ ਸਾਰਾ ਚੈੱਕ ਕਰਾਵਾਂਗਾ ਜੀ ਪਾਣੀ। ਤੇ ਆਪਣੇ ਡੀਸੀ ਸਾਹਿਬ ਤੁਸੀਂ ਨਾ, ਐਸਡੀਐਮ ਸਾਹਿਬ ਤੁਸੀਂ ਇਹ ਦੇਖੋ ਵੀ ਆਪਣੇ ਕੋਲੇ ਕਿੰਨੇ ਆਰਓ ਲੱਗੇ ਹੋਏ ਆ, ਕਿੰਨੇ ਆਰਓ ਚੱਲਦੇ ਪਏ ਆ, ਜਿਹੜੇ ਬੰਦ ਆ ਉਹਨਾਂ ਨੂੰ ਸਾਰਿਆਂ ਨੂੰ ਸ਼ੁਰੂ ਕਰਾਓ। ਔਰ ਸਾਰਿਆਂ ਦੀ ਆਰਓ ਜਿੰਨੇ ਹੈਗੇ ਆ ਜਿੱਥੇ, that means ਆਪਾਂ ਉੱਥੇ ਲਾਇਆ ਜਿੱਥੇ ਆਪਾਂ ਆਪਣਾ ਪਾਣੀ ਸੇਫ ਨਹੀਂ ਹੈ, ਉਹਦੇ 'ਚ ਹੈਵੀ ਮੈਟਲਸ ਹੈ ਜਾਂ ਬੈਕਟੀਰੀਓਲੋਜੀਕਲ ਹੈ। ਤੇ ਵਾਟਰ ਸਪਲਾਈ ਸੈਨੀਟੇਸ਼ਨ ਵਾਲਿਆਂ ਨੂੰ ਤੇ ਜਿਹੜੇ ਤੁਹਾਡੇ ਏਡੀਸੀ ਜੂਡੀ ਆ, ਉਹਨਾਂ ਨੇ ਇੰਡੀਪੈਂਡੈਂਟਲੀ ਟੈਸਟ ਕਰਨੇ ਆ, ਇਹ ਇੰਡੀਪੈਂਡੈਂਟਲੀ ਕਰਨਗੇ। ਇਹ ਟੈਸਟ ਕਰਾ ਕੇ ਮੈਨੂੰ ਰਿਪੋਰਟ ਤਿੰਨ ਦਿਨ ਚ ਆ ਜਾਏਗੀ ਜੀ, ਮੇਰੇ ਕੋਲ ਪਹੁੰਚ ਜਾਏਗੀ। ਇਹ ਕੱਲ੍ਹ ਸਵੇਰੇ ਸੈਂਪਲ ਲੈ ਲਓ ਜੀ ਇਹ, ਤੇ ਮੈਨੂੰ ਦੱਸੋ ਤੁਸੀਂ ਕਿੱਥੇ ਭੇਜਿਆ ਤੇ ਮੈਂ I will get it check. ਇਹ ਤੁਹਾਨੂੰ ਤਿੰਨ ਦਿਨ ਬਾਅਦ ਤੁਹਾਨੂੰ ਰਿਪੋਰਟ ਆ ਜਾਏਗੀ। ਉਹ ਮੁੜ ਕੇ ਨਹੀਂ ਦੇਖਣੇ। ਹੁਣ ਆਪਾਂ ਪੰਜਾਬ ਨੂੰ ਜਿਉਣ ਜੋਗਾ, ਜਿਹਦੇ ਵਿੱਚ ਸਾਫ਼ ਪਾਣੀ ਹੋਵੇ, ਸਾਫ਼ ਹਵਾ ਹੋਵੇ, ਬੱਚਿਆਂ ਲਈ ਪੜ੍ਹਾਈ ਹੋਵੇ, ਖੇਡ ਦੇ ਮੈਦਾਨ ਹੋਣ ਔਰ ਕੰਮ ਕਰਨ ਲਈ ਰੁਜ਼ਗਾਰ ਭਰਪੂਰ ਹੋਵੇ, ਇਹੀ ਰੰਗਲਾ ਪੰਜਾਬ ਹੈ ਜੀ, ਜਿਹੜੇ ਜਿਹਦੇ 'ਚ ਨੌਜਵਾਨ ਮੁੰਡੇ ਕੁੜੀਆਂ ਮਤਲਬ ਨਾ ਕਹਿੰਦੇ ਸਰਹਾਦੇ ਦੀ, ਕੀ ਕਹਿੰਦੇ ਸਰਾ ਆਪਣੇ ਇਹ ਬਾਗੇ ਦੀ ਸਰਹੱਦੇ ਨਹੀਂ ਤੇਰੇ ਦੋਨੋਂ ਪਾਸੇ ਖਿੜਨ ਫੁੱਲ ਗੁਲਾਬ ਦੇ, ਜਵਾਨੀਆਂ ਮਾਣਨ ਧੀਆਂ ਪੁੱਤ ਪੰਜਾਬ ਦੇ, ਇਸ ਪੰਜਾਬ ਦੇ, ਚੜ੍ਹਦੇ ਪੰਜਾਬ ਦੇ, ਲਹਿੰਦੇ ਪੰਜਾਬ ਦੇ। ਇਸ ਸਪਿਰਿਟ ਨਾਲ ਸਾਨੂੰ ਕੰਮ ਕਰਨਾ ਪਏਗਾ। ਉਹਨਾਂ ਨੂੰ ਵੀ ਰਿਅਲਾਈਜ਼ ਕਰਨਾ ਪਏਗਾ ਵੀ ਅੱਤਵਾਦ 'ਚ ਕੁਛ ਨਹੀਂ ਰੱਖਿਆ ਹੋਇਆ ਤੇ ਅਸੀਂ ਇਹ ਇਹ ਤਾਂ ਮਿਊਚੁਅਲੀ ਐਗਰੀਡ ਡਿਸਟਰਕਸ਼ਨ ਹੈ ਜਾਂ ਮਿਊਚੁਅਲੀ ਐਗਰੀਡ ਡਿਵੈਲਪਮੈਂਟ ਹੈ। ਇਹ ਸਾਡੀਆਂ ਸਰਕਾਰਾਂ ਨੂੰ ਵੀ ਸੋਚ ਕੇ ਚੱਲਣਾ ਚਾਹੀਦਾ। ਲੋਕ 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 ਚੰਗੇ ਆ, ਲੋਕ ਸਾਰੇ ਚੰਗੇ ਆ, ਲੋਕ ਸਾਡੇ ਬਹੁਤ ਚੰਗੇ ਆ, ਲੋਕ ਉੱਧਰ ਵੀ ਮਾੜੇ ਨਹੀਂ ਆ, ਲੋਕ ਨਹੀਂ ਮਾੜੇ ਆ। ਉਹਨਾਂ ਦੀ ਉਹਨਾਂ ਦੀ ਮਿਲਟਰੀ ਮਾੜੀ ਹੋ ਸਕਦੀ ਆ, ਉਹਨਾਂ ਦੀ I S I ਮਤਲਬ ਕ੍ਰਿਮੀਨਲ ਹੋ ਸਕਦੀ ਆ, ਉਹਨਾਂ ਦੇ ਜਿਹੜੇ ਹੈਗੇ ਆ ਮਿਸਗਾਈਡਡ ਯੂਥ ਹੋ ਸਕਦੇ ਆ, ਬਟ ਜਿਹੜਾ ਐਵਰੇਜ ਪੰਜਾਬੀ ਆ ਉਹ ਪੰਜਾਬੀ ਆ। ਜਦੋਂ ਤੁਹਾਨੂੰ ਬਾਹਰ ਮਿਲਦੇ ਆ, ਬੜੇ ਪਿਆਰ ਨਾਲ ਮਿਲਦੇ ਆ।